ਸਤਿ ਸ੍ਰੀ ਅਕਾਲ ਬੇਲੀਓ, ਕੀ ਹਾਲ ਚਾਲ ਹੈ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਣੇ ਨਾਲ YouTube channel ਤੇ ਜਾਂ ਫਿਰ Facebook page ਦੇ ਜ਼ਰੀਏ ਜੁੜੇ ਹੋਏ ਆ। ਤੇ ਜਿਵੇਂ ਬੇਲੀਓ ਆਪਾਂ ਤੁਹਾਨੂੰ ਹਰ ਵੀਡੀਓ ਦੇ ਵਿੱਚ ਕੋਈ ਨਾ ਕੋਈ ਜਾਨਵਰ ਦਿਖਾਉਣੇ ਜੋ ਵੀ ਆਪਣੇ ਫਾਰਮ ਤੇ ਸੇਲ ਲਈ ਆਉਂਦਾ, ਤੇ ਉੱਦਾਂ ਹੀ ਬੇਲੀਓ ਤੁਹਾਨੂੰ ਆਪਾਂ ਇੱਕ ਘੋੜੀ ਦਿਖਾਉਣ ਲੱਗੇ ਹਾਂ ਜੋ ਆਪਣੇ ਫਾਰਮ ਤੇ ਆਈ ਹੈ ਸੇਲ ਲਈ। ਮਾਰਵਾੜੀ ਘੋੜੀ ਹੈ, ਬਹੁਤ ਸੋਹਣੀ। ਤੇ ਮਾਰਕਿੰਗ ਮੂਰਕਿੰਗ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਬਹੁਤ ਸੋਹਣੀ ਮਾਰਕਿੰਗ ਹੈ ਘੋੜੀ ਦੀ। ਤੇ ਜੇ ਬੇਲੀਓ ਆਪਾਂ ਹਾਈਟ ਦੀ ਗੱਲ ਕਰ ਲਈਏ ਤਾਂ 60 ਪਲੱਸ ਹਾਈਟ ਹੈ ਘੋੜੀ ਦੀ, ਤੇ 6 ਸਾਲ ਦੀ ਘੋੜੀ ਹੈ, ਨਵੀਂ ਉਮਰ ਦੀ ਹਲੇ ਘੋੜੀ ਹੈ। ਤੇ ਮਾਰਕਿੰਗ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਸੋਹਣੀ ਹੈ, ਮੱਥੇ ਤੇ ਬਲੇਜ ਹੈ ਤੇ ਇੱਕ ਪੈਰ ਚਿੱਟਾ ਹੀ। ਤੇ ਮਾਰਵਾੜੀ ਘੋੜੀ ਹੈ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਤੁਸੀਂ ਦੇਖ ਸਕਦੇ ਆ। ਤੇ ਬਾਕੀ ਜੇ ਕਿਸੇ ਵੀਰ ਨੂੰ ਜ਼ਿਆਦਾ ਗਹਿਰਾਈ ਦੇ ਵਿੱਚ ਇਹ ਘੋੜੀ ਦੀ ਜਾਣਕਾਰੀ ਚਾਹੀਦੀ ਹੋਵੇ ਤਾਂ ਤੁਸੀਂ ਕਾਲ ਕਰ ਸਕਦੇ ਹੋ ਡਾਕਟਰ ਅਵਤਾਰ, ਮੈਂ ਥੱਲੇ ਮੋਬਾਈਲ ਨੰਬਰ ਛੱਡੂੰਗਾ, ਉਹਦੇ 'ਤੇ ਕਾਲ ਕਰਕੇ ਵੀ ਤੁਸੀਂ ਪਤਾ ਕਰ ਸਕਦੇ ਹੋ, ਤੇ ਜਾਂ ਫਿਰ ਤੁਸੀਂ ਆਪਣੇ ਫਾਰਮ 'ਤੇ ਆ ਕੇ ਘੋੜੀ ਨੂੰ ਦੇਖ ਵੀ ਸਕਦੇ ਹੋ। ਤੇ ਸਵਾਰੀ ਦੀ ਵੀ ਵਧੀਆ ਪਾਸ ਹੈ ਬੇਲੀਓ ਘੋੜੀ, ਤੇ ਹਾਈਟ ਵੀ ਬਹੁਤ ਸੋਹਣੀ ਹੈ, ਮਾਰਕਿੰਗ ਵੀ ਬਹੁਤ ਸੋਹਣੀ ਹੈ। ਤੇ ਬਾਕੀ ਗਹਿਰਾਈ ਦੇ ਵਿੱਚ ਜਾਣਕਾਰੀ ਲਈ ਬੇਲੀਓ ਥੱਲੇ ਦਿੱਤੇ ਗਏ ਕੰਟੈਕਟ ਨੰਬਰ 'ਤੇ ਤੁਸੀਂ ਕਾਲ ਕਰ ਸਕਦੇ ਹੋ ਤੇ ਜਾਂ ਫਿਰ ਫਾਰਮ 'ਤੇ ਆ ਕੇ ਦੇਖ ਸਕਦੇ ਹੋ। ਧੰਨਵਾਦ।